ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਅਸੀਂ ਹਾਜ਼ਰ ਹਾਂ YouTube channel ਯੁੱਗ ਪਰਿਵਰਤਨ ਤੇ ਆਪ ਜੀ ਲਈ ਆਪਣੇ ਪੁਰਖਿਆਂ ਦੀ ਇੱਕ ਕਹਾਣੀ ਲੈ ਕੇ। ਇਹ ਕਹਾਣੀ ਬਾਬਾ ਸਾਹਿਬ ਡਾਕਟਰ ਅੰਬੇਡਕਰ, ਮਾਤਾ ਰਮਾਬਾਈ ਤੇ ਸ਼ਾਹੂ ਜੀ ਮਹਾਰਾਜ ਦੀ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜੀਵਨ ਵਿੱਚ ਸ਼ਾਹੂ ਜੀ ਮਹਾਰਾਜ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ ਤੇ ਜਾਤੀ ਵਿਵਸਥਾ ਨੂੰ ਖਤਮ ਕਰਨ ਲਈ ਉਹਨਾਂ ਨੇ ਆਪਣੇ ਸਮੇਂ ਵਿੱਚ ਬਹੁਤ ਹੀ ਇਤਿਹਾਸਕ ਕਾਰਜ ਕੀਤੇ ਹਨ ਤੇ ਰਾਖਵਾਂਕਰਨ ਦੀ ਨੀਤੀ ਲਾਗੂ ਕਰਕੇ ਅਛੂਤ ਜਾਤੀਆਂ ਨੂੰ ਵਿਸ਼ੇਸ਼ ਅਧਿਕਾਰ ਦੇਣ ਲਈ ਕਾਨੂੰਨ ਵੀ ਬਣਾਏ ਹਨ। ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਹੌਸਲਾ ਹਰੇਕ ਸਮੇਂ ਹਰੇਕ ਤਰ੍ਹਾਂ ਵਧਾਉਣਾ ਚਾਹਿਆ। ਉਹ ਪੈਸੇ ਦੀ ਮਦਦ ਹੋਵੇ ਚਾਹੇ ਕਿਸੇ ਹੋਰ ਤਰੀਕੇ ਨਾਲ, ਉਹਨਾਂ ਨੇ ਬਾਬਾ ਸਾਹਿਬ ਨੂੰ ਹਮੇਸ਼ਾ ਹਿੰਮਤ ਪ੍ਰਦਾਨ ਕੀਤੀ ਹੈ। ਸ਼ਾਹੂ ਜੀ ਮਹਾਰਾਜ ਦਾ ਵਿਚਾਰ ਸੀ ਕਿ ਸਵੈਮਾਨ ਦੀ ਲੜਾਈ ਲੜੋ ਤਾਂ ਕਿ ਮਾਨਸਿਕ ਗੁਲਾਮੀ ਦੇ ਬੰਧਨ ਟੁੱਟ ਜਾਣ, ਇਸ ਲਈ ਨਿਰੰਤਰ ਸੰਘਰਸ਼ ਕਰੋ। ਛਤਰਪਤੀ ਸ਼ਾਹੂ ਜੀ ਮਹਾਰਾਜ ਨੇ ਕੋਹਲਾਪੁਰ ਵਿਖੇ ਅਛੂਤਾਂ ਦੀ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਇੱਕੀ ਮਾਰਚ ਉੱਨੀ ਸੌ ਵੀਹ ਨੂੰ ਭਰੇ ਪੰਡਾਲ 'ਚ ਕਿਹਾ ਸੀ ਕਿ ਅੰਬੇਡਕਰ ਦੇ ਰੂਪ ਵਿੱਚ ਤੁਹਾਨੂੰ ਤੁਹਾਡਾ ਮੁਕਤੀਦਾਤਾ ਮਿਲ ਗਿਆ ਹੈ। ਮੈਨੂੰ ਵਿਸ਼ਵਾਸ ਹੈ ਕਿ ਅੰਬੇਡਕਰ ਤੁਹਾਡੀ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਦੇਵੇਗਾ। ਇੰਨਾ ਹੀ ਨਹੀਂ, ਮੇਰੀ ਜ਼ਮੀਰ ਕਹਿੰਦੀ ਹੈ ਕਿ ਇੱਕ ਦਿਨ ਸਮਾਂ ਆਵੇਗਾ ਜਦੋਂ ਅੰਬੇਡਕਰ ਦਾ ਨਾਮ ਸਮੁੱਚੇ ਭਾਰਤ ਦੇ ਮੋਹਰੇ ਆਗੂ ਮੋਹਰੀ ਆਗੂਆਂ ਵਿੱਚ ਲਿਆ ਜਾਵੇਗਾ। ਇੱਕ ਸਮੇਂ ਮੂਕ ਨਾਇਕ, ਜਿਸ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਚਲਾ ਰਹੇ ਸਨ, ਉਸ ਅਖਬਾਰ ਲਈ ਆਰਥਿਕ ਮਦਦ ਦੇਣ ਵਾਸਤੇ ਸ਼ਾਹੂ ਜੀ ਮਹਾਰਾਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਘਰ ਪਹੁੰਚੇ। ਘਰ ਆਉਂਦਿਆਂ ਹੀ ਉਹਨਾਂ ਨੇ ਪਹਿਲਾਂ ਬਾਹਰੋਂ ਆਵਾਜ਼ ਦਿੱਤੀ ਤੇ ਫਿਰ ਅੰਦਰ ਚਲੇ ਗਏ। ਅੰਦਰ ਜਾਂਦੇ ਹੀ ਕੁਰਸੀ ਤੇ ਬੈਠਦਿਆਂ ਸਿੱਧਾ ਰਮਾਬਾਈ ਨੂੰ ਕਿਹਾ, ਇੱਕ ਕੱਪ ਤੇਰੇ ਹੱਥਾਂ ਦਾ ਬਣਿਆ ਹੋਇਆ ਸਪੈਸ਼ਲ ਚਾਹ ਦਾ ਮਿਲੇਗਾ ਭੈਣ ਰਮਾਬਾਈ? ਤੇ ਮਾਤਾ ਇਹ ਮਾਤਾ ਰਮਾਬਾਈ ਨੇ ਸੁਣਦਿਆਂ ਹੀ ਚਾਹ ਬਣਾਉਣ ਜਾਂਦੀ ਹੈ ਤਾਂ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ, ਕਿਉਂਕਿ ਸ਼ਾਹੂ ਜੀ ਮਹਾਰਾਜ ਉਹਨਾਂ ਦੇ ਘਰ ਕੁਰਸੀ ਤੇ ਬੈਠੇ ਸਨ ਅਤੇ ਸ਼ਾਹੂ ਜੀ ਮਹਾਰਾਜ ਕਹਿੰਦੇ ਹਨ ਕਿ ਅੰਬੇਡ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਕਹਿ ਰਹੇ ਹਨ ਕਿ ਅੰਬੇਡਕਰ, ਇਸ ਬਿਲਕੁਲ ਸੱਚ ਹੈ ਕਿ ਹਰ ਮਹਾਨ ਵਿਅਕਤੀ ਦੇ ਪਿੱਛੇ ਇੱਕ ਔਰਤ ਹੁੰਦੀ ਹੈ। ਤੂੰ ਬਹੁਤ ਭਾਗਾਂ ਵਾਲਾ ਹੈ, ਤੈਨੂੰ ਰਮਾਬਾਈ ਵਰਗੀ ਸੂਝਵਾਨ ਤੇ ਗੁਣੀ ਔਰਤ ਦਾ ਸਾਥ ਮਿਲਿਆ ਹੈ, ਜੋ ਤੇਰੇ ਦੁੱਖ ਸੁੱਖ ਵਿੱਚ ਤੇਰੇ ਨਾਲ ਹੀ ਖੜ੍ਹਦੀ ਹੈ, ਸਗੋਂ ਤੈਨੂੰ ਹੌਸਲਾ ਵੀ ਦਿੰਦੀ ਹੈ। ਉਹ ਤੇਰੇ ਕੰਮਾਂ ਤੇ ਤੇਰੇ ਵਿਚਾਰਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੀ ਹੈ। ਤੰਗੀਆਂ ਵਿੱਚ ਕੋਈ ਸ਼ਿਕਵਾ ਨਹੀਂ ਕਰਦੀ, ਹੱਸ ਕੇ ਗੁਜ਼ਾਰਾ ਕਰਦੀ ਹੈ। ਅਜਿਹੀਆਂ ਔਰਤਾਂ ਦੁਨੀਆ ਵਿੱਚ ਬਹੁਤ ਘੱਟ ਮਿਲਦੀਆਂ ਹਨ। ਰਮਾਬਾਈ ਨੂੰ ਇਤਿਹਾਸ ਹਮੇਸ਼ਾ ਯਾਦ ਰੱਖੇਗਾ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਸ਼ਾਹੂ ਜੀ ਮਹਾਰਾਜ ਨੇ ਕਹੇ ਸਨ। ਇਹ ਕਹਾਣੀ ਬਾਬਾ ਸਾਹਿਬ ਦੇ ਘਰ ਆਰਥਿਕ ਸਹਾਇਤਾ ਦੇਣ ਲਈ, ਮੂਕ ਨਾਇਕ ਅਖਬਾਰ ਲਈ ਜਦੋਂ ਆਰਥਿਕ ਸਹਾਇਤਾ ਦੇਣ ਆਏ ਸਨ ਤਾਂ ਸ਼ਾਹੂ ਜੀ ਛਤਰਪਤੀ ਮਹਾਰਾਜ ਨੇ ਕਹੇ ਸਨ। ਸੋ ਸਾਥੀਓ, ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ, ਆਪਣੇ ਪੁਰਖਿਆਂ ਦੀਆਂ ਕਹਾਣੀਆਂ ਜ ਸੰਘਰਸ਼ ਦੇ ਰਾਹ 'ਤੇ ਸਾਨੂੰ ਤੋਰਨ ਦਾ ਜੋ ਤੋਰਨਗੀਆਂ, ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਜਾਣਨ ਲਈ ਜੁੜੇ ਰਹੋ ਸਾਡੇ YouTube channel ਯੁੱਗ ਪਰਿਵਰਤਨ ਤੇ। ਜੈ ਭੀਮ, ਜੈ ਭਾਰਤ।